ਆ ਤੁਸੀਂ ਜਿੱਥੋਂ ਤੱਕ ਵੀ ਤੁਹਾਡੀ ਨਿਗਾਹ ਅੱਗੇ ਜਾਂਦੀ ਹੋਊਗੀ ਉਹ ਸਾਰੇ ਦੇ ਸਾਰੇ ਰੇਤਾਂ ਦੇ ਟਿੱਬੇ ਬਣ ਗਏ ਆ ਆ ਸਾਹਮਣੇ ਵੀ ਤੁਸੀਂ ਇੱਕ ਅ, ਕਿਸੇ ਜ਼ਿਮੀਂਦਾਰ ਭਰਾ ਦਾ, ਕਿਸਾਨ ਭਰਾ ਦਾ ਮੋਟਰ ਵਾਲਾ ਕੋਠਾ ਦੇਖ ਰਹੇ ਹੋ। ਇਹ ਪੂਰੀ ਤਰ੍ਹਾਂ ਹੁਣ ਰੁੜ ਚੁੱਕਿਆ, ਖਤਮ ਹੋ ਚੁੱਕਿਆ। ਔਰ ਇਹ ਰੇਤਾ ਸਰਕਾਰ ਕਹਿੰਦੀ ਕੱਢ ਲਓ ਤੇ ਵੇਚ ਲਓ। ਇਹ ਵਿਕਣ ਵਾਲੀ ਰੇਤਾ ਕਿਹੜੀ ਰੇਤਾ ਏ
ਜੀ ਇਹ ਵਿਕਣ ਵਾਲੀ ਨਹੀਂ ਨਹੀਂ, ਰੇਤ ਵਿਕਣ ਵਾਲੀ ਨਹੀਂ ਹੈ, ਕੱਸੂ ਹੀ ਹੈ, ਮਿੱਟੀ ਮਿਲਾਵਟ ਹੁੰਦੀ ਹੈ ਕਲਰ ਵਾਲੀ ਰੇਤ ਹੈ।
ਅੱਛਾ ਅੱਛਾ।
ਇਹ ਰੇਤਾ ਲੱਗਣਾ ਵੀ ਨਹੀਂ ਹੈ ਕਿਸੇ ਦੇ।
ਇਹ ਕਿਸੇ ਕੰਮ ਦੀ ਰੇਤਾ ਨਹੀਂ ਹੈ?
ਨਹੀਂ ਨਹੀਂ, ਕਿਤੇ ਕੰਮ ਤੇ ਨਹੀਂ।
ਇਹ ਉਪਜਾਊ ਜ਼ਮੀਨ ਹੈ ਸਾਰੀ ਕਿਸਾਨਾਂ ਦੀ
ਹਾਂਜੀ ਉਪਜਾਊ ਜ਼ਮੀਨ ਆ ਬਾਈ ਸਾਰੀ ਇਹ। ਇਹ ਸਾਰੀ ਜ਼ਮੀਨ 'ਚ ਝੋਨਾ ਲੱਗਿਆ ਬਾਈ, ਜਿੱਥੋਂ ਤੱਕ ਨਜ਼ਰ ਪੈਂਦੀ ਨਾ ਸਾਰੀ ਜ਼ਮੀਨ 'ਚ ਝੋਨਾ ਹੀ ਸੀ।
ਕਿ-
100 ਦੇ ਵਿੱਚੋਂ 70% ਉਹ ਖਤਮ ਹੋ ਗਿਆ ਕਮਾਦ।
ਅੱਛਾ।
ਤੇ ਝੋਨਾ 100% ਹੀ ਖਤਮ ਆ।
ਔਰ ਇਹ ਤਾਂ ਪੂਰਾ ਭਾਈ ਤਸਵੀਰ ਦੇਖਦੇ ਪੂਰਾ ਰਾਜਸਥਾਨ ਲੱਗ ਰਿਹਾ ਦੇਖਣ ਨੂੰ।
ਦੇਖਣ ਨੂੰ ਲੱਗਣ ਡਿਆ।
ਔਰ ਕਿੰਨੇ ਕਿੰਨੇ ਫੁੱਟ ਹੋਊਗੀ ਰੇਤਾ ਵੀਰੇ ਇੱਥੇ
ਇਹ ਰੇਤਾ ਘੱਟੋ ਘੱਟ ਭਾਜੀ 6 6 7 7 ਫੁੱਟ ਦਾ ਰੇਤਾ ਹੈਗਾ।
ਹਾਲਾਤ ਬਹੁਤ ਮਾੜੇ ਸੀ ਤੇ ਪਾਣੀ ਬਹੁਤ ਸੀ ਇੱਧਰ ਤੇ ਕਮ ਸੇ ਕਮ 25 25 ਫੁੱਟ ਪਾਣੀ ਸੀ।
ਹੂੰ। ਲੋਕਾਂ ਦੀਆਂ ਮੋਟਰਾਂ ਹੋਣਗੀਆਂ, ਬੰਬੀਆਂ, ਟਿਊਬਵੈੱਲ ਸਭ ਦੱਬੇ ਗਏ ਆ।
ਹਾਂਜੀ, ਮੋਟਰਾਂ ਮਾਟਰਾਂ ਹੈ ਸੀ ਇੱਥੇ, ਘਰ ਵੀ ਹੈ ਸੀ ਇੱਕ ਬੰਦੇ ਦਾ ਤੇ ਉਹ ਵੀ ਦੱਬਿਆ ਗਿਆ। ਤੇ ਆਹ ਉਹ ਸਾਹਮਣੇ ਇੱਕ ਘਰ ਆ ਤੇ ਉਹ ਵੀ ਢੱਠ ਗਿਆ ਤੇ ਇੱਕ ਇਹ ਸਾਹਮਣੇ ਲੱਗ ਕੋਠਾ ਆ। ਤੇ ਇਹ ਦੋ ਤਿੰਨ ਮੋਟਰਾਂ ਇੱਥੇ ਸੀ ਤੇ।
ਅੱਛਾ ਆਹ ਜਿਹੜਾ ਸਾਹਮਣੇ ਹੈ ਤੁਹਾਡੀ ਕਿੰਨੀ ਭਾਜੀ ਫਸਲ ਹੈ?
ਭਾਈ 12 ਕਿੱਲੇ ਝੋਨਾ ਹੀ ਸਾਰਾ ਦੱਬਿਆ ਗਿਆ ਪਾਣੀ ਵਿੱਚ।
ਕੋਈ ਇੱਕ ਡਾਲ ਨਹੀਂ ਕਿਤੇ ਵੀ ਬਚੀ ਪਈ
ਨਹੀਂ ਨਹੀਂ, ਫਸਲ ਵੀ ਪੱਕਣ ਤੇ ਆ ਗਈ ਥੋੜੀ ਥੋੜੇ ਦਿਨਾਂ ਦਾ ਵਢਾਉਣ ਵਾਲੀ ਫਸਲ ਹੀ ਬਸ।
ਅੱਛਾ।
ਹਾਂਜੀ, ਸ਼ੁਰੂ ਤੋਂ ਲੈ ਕੇ ਮਤਲਬ ਕਿ ਐਂਡ ਦਾ ਖਰਚਾ ਸਾਰਾ ਕਰ ਬੈਠੇ ਦੀ ਫਸਲ ਉੱਪਰ।
ਇੱਥੋਂ ਤਾਂ ਮੈਨੂੰ ਲੱਗਦਾ ਆਪਣੀ ਜ਼ਮੀਨ ਲੱਭ ਹੀ ਨਹੀਂ ਰਹੀ ਹੋਣੀ, ਕਿੱਥੇ ਹੈ?
ਜ਼ਮੀਨਾਂ ਦੇ ਜ਼ਮੀਨ ਦਾ ਭਾਈ ਪਤਾ ਨਹੀਂ ਲੱਗਣ ਡਿਆ ਕਿੱਥੇ ਆਪਣਾ ਬੰਨ ਬਟਾ ਕਿੱਥੇ ਨਹੀਂ ਹੈਗਾ।
ਹੂੰ।
ਮਤਲਬ ਕਿ ਜੇ ਆਪਾਂ ਰੇਤਾ ਕੱਢਾਂਗੇ ਵੀ ਸੀ ਨਾ ਆਪਣੇ ਮਤਲਬ ਕਿ ਖੇਤ ਵਿੱਚੋਂ ਤਾਂ ਵੀ ਕਿ ਇੱਕ ਏਕੜ ਦਾ ਭਾਈ 70 ਤੋਂ 80 ਹਜ਼ਾਰ ਤੱਕ ਤਕਰੀਬਨ ਖਰਚਾ ਆ ਜਾਏਗਾ ਜੇ ਆਪਾਂ ਰੇਤਾ ਕੱਢਾਂਗੇ।
ਹਾਂ।
ਕਣਕ ਆਪਾਂ ਬੀਜਣ ਦਾ ਤੇ ਹੱਲ ਹੈ ਹੀ ਨਹੀਂ ਹਜੇ ਆਪਣੇ ਕੋਲ ਮਤਲਬ।
ਹਾਂ ਹਾਂ ਹਾਂ।
ਕਣਕ ਤੇ ਬੀਜ ਹੀ ਨਹੀਂ ਸਕਦੇ ਇੱਕ ਵਾਰੀ ਆਪਾਂ ਨਹੀਂ।
ਤਾਂ ਉਦਾਂ ਤਾਂ ਫਿਰ ਤੁਹਾਡਾ ਭਾਈ ਫਿਰ ਇਹ ਤਾਂ ਪੂਰਾ ਸਾਲ ਹੀ ਖਤਮ ਹੋ ਗਿਆ ਸਰਕਲ ਕਿੱਦਾਂ ਚੱਲੂਗਾ ਅੱਗੇ?
ਹਾਂਜੀ ਹਾਂਜੀ ਸਰਕਲ ਰੱਬ ਦੇ ਆਸਰੇ ਹੀ ਆ ਹੁਣ।
ਇਹ ਪਹਿਲਾਂ ਵੀ ਕਦੇ ਇਦਾਂ ਦੇ ਹਾਲਾਤ ਹੋਏ ਇਸ ਏਰੀਆ ਦੇ ਵਿੱਚ?
ਭਾਈ ਜਿੰਨਾਂ ਦੇ ਆਪਾਂ ਹੋਸ਼ ਲਈ ਉੜਦੇ ਤਾਂ ਏਦਾਂ ਹਾਲਾਤ ਕਦੇ ਨਹੀਂ ਹੋਏ।
ਇਹ ਤਾਂ ਭਵਿੱਖ ਨੂੰ ਲੈ ਕੇ ਵੀ ਤਾਂ ਚਿੰਤਾ, ਕਿਸਾਨ ਦੀ ਤਾਂ ਸਾਰਾ ਕੁਝ ਹੀ ਖੇਤਾਂ ਦੇ ਉੱਤੇ ਟਿਕਿਆ ਹੋਇਆ।
ਜ਼ਿਮੀਂਦਾਰ ਤੇ ਫਸਲ ਦੇ ਸਿਰ ਤੇ ਹੀ ਹੈ, ਜੇ ਫਸਲ ਹੋਏਗੀ ਤੇ ਜ਼ਿਮੀਂਦਾਰ ਬੜਕਾ ਮਾਰਦਾ, ਨਹੀਂ ਤੇ ਫਿਰ ਤੁਹਾਨੂੰ ਪਤਾ ਹੀ ਅੱਗੇ।
ਹਾਂ ਹਾਂ ਹਾਂ।
ਜੇ ਫਸਲ ਹੋਏਗੀ ਤੇ ਆਪਾਂ ਖੁਸ਼ ਹਾਂ, ਨਹੀਂ ਫਸਲ ਤੇ।
ਆਪਣਾ ਨੰਬਰ ਵੀ ਬਾਈ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਕਰ ਦਿਓ ਜੋ।
78 140।
ਸਤਿ ਸ਼੍ਰੀ ਅਕਾਲ, ਔਨ Punjabi tv ਤੁਸੀਂ ਦੇਖ ਰਹੇ ਹੋ, ਮੈਂ ਹਾਂ ਸੁਖਵਿੰਦਰ ਸਿੰਘ। ਰੇਤਾ ਦੇ ਟਿੱਬਿਆਂ ਦੀਆਂ ਇਹ ਤਸਵੀਰਾਂ ਰਾਜਸਥਾਨ ਦੀਆਂ ਨਹੀਂ, ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਦੀਆਂ ਨੇ, ਜਿੱਥੇ ਹੜ੍ਹਾਂ ਦੀ ਮਾਰ ਇਸ ਕਦਰ ਪਈ ਕਿ ਪੂਰੀ ਦੀ ਪੂਰੀ ਜ਼ਮੀਨ ਇਸ ਸਮੇਂ, ਫਸਲ ਇਸ ਸਮੇਂ 5 ਤੋਂ 6 ਫੁੱਟ ਤੱਕ ਰੇਤ ਦੇ ਹੇਠਾਂ ਦਬ ਚੁੱਕੀ ਹੈ। ਅਸੀਂ ਇਸ ਟਾਈਮ ਪਠਾਨਕੋਟ ਦੇ ਤਾਸ਼ ਪਿੰਡ ਦੇ ਖੇਤਾਂ ਦੇ ਵਿੱਚ ਮੌਜੂਦ ਹਾਂ। ਤੁਹਾਡੀ ਜਿੱਥੇ ਜਿੱਥੇ ਤੱਕ ਵੀ ਨਿਗਾਹ ਜਾਊਗੀ ਤੁਹਾਨੂੰ ਰੇਤਾਂ ਦੇ ਟਿੱਬੇ ਰਾਜਸਥਾਨ ਵਾਂਗੂ ਨਜ਼ਰ ਆਉਣਗੇ। ਔਰ ਇਸ ਰੇਤ ਦੇ ਥੱਲੇ ਲਗਭਗ 7 ਤੋਂ 8 ਫੁੱਟ ਥੱਲੇ ਕਿਸਾਨਾਂ ਦਾ ਝੋਨਾ, ਕਿਸਾਨਾਂ ਦੇ ਮੱਕੀ, ਕਿਸਾਨਾਂ ਦੇ ਕਮਾਦ ਦੀ ਫਸਲ ਹੈ, ਪਰ ਹੁਣ ਪੂਰੀ ਤਰ੍ਹਾਂ ਦੇ ਨਾਲ ਉਹ ਖਤਮ ਹੋ ਚੁੱਕੀ ਹੈ। ਕਿਵੇਂ ਇਹਨਾਂ ਹਾਲਾਤਾਂ ਦੇ ਨਾਲ ਕਿਸਾਨ ਨਜਿੱਠ ਰਹੇ ਨੇ, ਕੀ ਹਾਲਾਤ ਇਸ ਸਮੇਂ ਇੱਥੇ ਬਣੇ ਹੋਏ ਨੇ ਔਰ ਇਹ ਸਾਰਾ ਮੰਜ਼ਰ ਕਿੰਨਾ ਖੌਫਨਾਕ ਸੀਗੀ, ਸਾਰੀ ਗੱਲਬਾਤ ਕਰਾਂਗੇ। ਇੱਥੇ ਦੋ ਤਿੰਨ ਨੌਜਵਾਨ ਵੀਰ ਮਿਲੇ ਆ ਜਿਹੜੇ ਇੱਥੋਂ ਕੋਸ਼ਿਸ਼ ਕਰ ਰਹੇ ਆਪਣੇ ਟਰੈਕਟਰਾਂ ਦੇ ਨਾਲ ਦੁਬਾਰਾ ਰਸਤਾ ਬਣਾਉਣ ਦੀ, ਜਿਸ ਤੋਂ ਬਾਅਦ ਇੱਕ ਸੋਚ ਹੈ ਕਿ ਅ, ਇੱਥੋਂ ਰੇਤਾ ਨੂੰ ਕਿਸੇ ਨਾ ਕਿਸੇ ਤਰੀਕੇ ਕੱਢਿਆ ਜਾਵੇ, ਪਰ ਹਾਲਾਤ ਬੱਤਰ ਨੇ, ਹਾਲਾਤ ਬੇਹੱਦ ਮੁਸ਼ਕਲ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਬਵਨੀਤ ਸਿੰਘ ਹੈ ਜੀ।
ਬਵਨੀਤ ਵੀਰੇ, ਅ, ਇਹ ਉਪਜਾਊ ਜ਼ਮੀਨ ਹੈ ਸਾਰੀ ਕਿਸਾਨਾਂ ਦੀ?
ਹਾਂਜੀ, ਉਪਜਾਊ ਜ਼ਮੀਨ ਆ ਬਾਈ ਸਾਰੀ ਇਹ। ਇਹ ਸਾਰੀ ਜ਼ਮੀਨ 'ਚ ਝੋਨਾ ਲੱਗਿਆ ਬਾਈ, ਜਿੱਥੋਂ ਤੱਕ ਨਜ਼ਰ ਪੈਂਦੀ ਨਾ, ਸਾਰੀ ਜ਼ਮੀਨ 'ਚ ਝੋਨਾ ਹੀ ਸੀ।
ਕਿ- ਅੱਛਾ ਝੋਨਾ ਤੇ ਕਮਾਦ ਦੀ ਫਸਲ ਹੈ
ਹਾਂਜੀ, ਜੋ ਨਹੀਂ ਇੱਥੇ ਝੋਨਾ ਹੀ ਕਮਾਦ ਥੋੜਾ ਸਾਈਡ ਤੇ ਜਾਂ ਕਮਾਦ ਵੀ ਮਤਲਬ ਕਿ 100 ਦੇ ਵਿੱਚੋਂ 70% ਉਹ ਖਤਮ ਹੋ ਗਿਆ ਕਮਾਦ।
ਅੱਛਾ।
ਤੇ ਝੋਨਾ 100% ਹੀ ਖਤਮ ਆ।
ਔਰ ਇਹ ਤਾਂ ਪੂਰਾ ਭਾਈ ਤਸਵੀਰ ਦੇਖਦੇ ਪੂਰਾ ਰਾਜਸਥਾਨ ਲੱਗ ਰਿਹਾ ਦੇਖਣ ਨੂੰ
ਦੇਖਣ ਨੂੰ ਲੱਗਣ ਡਿਆ ਪਰ ਹੈ ਤੇ ਪੰਜਾਬ ਹੀ ਆ ਨਾ।
ਹਾਂ ਪਰ ਇਹ ਰੇਤਾ ਕਿੰਨੇ ਕਿੰਨੇ ਫੁੱਟ ਹੋਊਗੀ ਰੇਤਾ ਵੀਰੇ ਇੱਥੇ
ਹਾਂਜੀ। ਇਹ ਰੇਤਾ ਘੱਟੋ ਘੱਟ ਭਾਜੀ 6 6 7 7 ਫੁੱਟ ਦਾ ਰੇਤਾ ਹੈਗਾ।
ਅੱਛਾ ਅੱਛਾ ਕਿਵੇਂ ਬਈ ਇਹ ਬਣਿਆ ਸੀ ਸਾਰਾ ਮੰਜ਼ਰ ਕਦੋਂ ਪਾਣੀ ਕਿਵੇਂ ਆਇਆ ਔਰ ਅ, ਉਦੋਂ ਫਿਰ ਕਿੱਦਾਂ ਯਕਦਮ ਜਾਨ ਬਚਾਈ ਇੱਥੋਂ
ਹਾਂਜੀ। ਭਾਜੀ ਇੱਥੇ ਮਤਲਬ ਕਿ ਜਿੱਦਾਂ ਆਪਣੇ ਪਿੰਡ ਆ ਨਾ, ਜਿੱਦਾਂ ਆਪਣੇ ਪਿੰਡ ਤੁਸੀਂ ਦਾ ਬੰਨ ਆ।
ਹੂੰ।
ਜਦੋਂ ਮਤਲਬ ਕਿ ਪਾਣੀ ਆਇਆ ਪਹਿਲਾਂ ਜਿੱਦਾਂ ਸਵੇਰ ਸਵਾਰ ਨਾਲ ਪਾਣੀ ਥੋੜ੍ਹਾ ਹੀ ਸੀ, ਜਿਹੜਾ ਪਾਣੀ ਜ਼ਿਆਦਾ ਵਧਿਆ ਉਹ ਰਾਤ ਨੂੰ ਪਾਣੀ ਵਧਿਆ।
ਹੂੰ। ਹੂੰ
ਇਸ ਕਾਰਨ ਜਿੱਦਾਂ ਮਤਲਬ ਕਿ ਡੇਰੇ ਆ, ਜਿੱਦਾਂ ਡੇਰੇ ਥੋੜ੍ਹੇ ਜਿਹੇ ਡੇਰੇ ਆ, ਇੱਥੇ 10 15 ਡੇਰੇ ਆ, ਉਹਨਾਂ ਨੂੰ ਕਿਸ਼ਤੀ ਨਾਲ ਕੱਢਿਆ ਭਾਜੀ ਨੇ।
ਹੈ। ਅੱਛਾ
ਹਾਂਜੀ, ਆਪਣੀ ਜਾਨ ਤੇ ਖੇਡ ਕੇ ਇਹਨੇ ਉਹਨਾਂ ਲੋਕਾਂ ਦੀ ਜਾਨ ਬਚਾਈ ਹੈ ਜੀ।
ਅੱਛਾ ਔਰ ਉਦੋਂ ਫਿਰ ਕਿੰਨੇ ਕੁ ਜੀ ਕਿੰਨੀ ਕੁ ਮੁਸ਼ਕਲ ਦੇ ਨਾਲ ਕੱਢਣੇ ਪਏ
ਹਾਂਜੀ। ਭਾਜੀ ਉਦੋਂ ਘੱਟੋ ਘੱਟ ਵੀਹ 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 ਪੱਚੀ ਪੱਚੀ ਫੁੱਟ ਦੇ ਵਿੱਚੋਂ ਕਿਸ਼ਤੀ ਪਾ ਕੇ ਲੋਕਾਂ ਦੀ ਜਾਨ ਬਚਾਈ ਜੀ।
ਅੱਛਾ ਅੱਛਾ ਭਾਜੀ ਕੀ ਹਾਲਾਤ ਸੀਗੇ ਉਦੋਂ ਤੁਸੀਂ ਤਾਂ ਮੌਕੇ ਦੇ ਉੱਤੇ ਇਹ ਹਾਲਾਤ ਦੇਖੇ ਸੀਗੇ ਹਾਲਾਤ ਹੈ ਕੀ ਸੀ ਉਦੋਂ
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਦੀਪ ਸਿੰਘ ਹੈ।
ਸਤਿ ਸ਼੍ਰੀ ਅਕਾਲ ਹੂੰ।
ਹਾਲਾਤ ਬਹੁਤ ਮਾੜੇ ਸੀ ਤੇ ਪਾਣੀ ਬਹੁਤ ਸੀ ਇੱਧਰ ਤੇ ਕਮ ਸੇ ਕਮ 25 25 ਫੁੱਟ ਪਾਣੀ ਸੀ।
ਹੂੰ। ਅੱਛਾ
ਤੇ ਕਿਸ਼ਤੀ ਪਾੜ ਜਾ ਕੇ ਲਿਆਂਦੀ ਤੇ ਮਰਾ ਮਰਾੜਾ ਪੱਤਨ ਬਣਦੇ ਹੁੰਦੇ ਆ ਕਿਸ਼ਤੀ।
ਅੱਛਾ
ਤੇ ਉੱਧਰ ਨੂੰ ਕੁਥਲੌੜ ਰਸਤੇ ਗਏ, ਚਾਰ ਪੰਜ ਬੰਦੇ ਸੀ ਤੇ ਉੱਪਰੋਂ ਦੀ ਗਏ ਤੇ ਕਿਸ਼ਤੀ ਖੋਲ ਕੇ ਲਿਆਂਦੀ ਤੇ ਜਿੱਥੇ ਕਿਸ਼ਤੀ ਬੰਜੀ ਦੀ ਸੀ ਤੇ ਉੱਥੇ ਪਾਣੀ
ਹਾਂ। ਹੂੰ। ਹੂੰ।
ਤੀਹ ਚਾਲੀ ਪੰਤਾਲੀ ਫੁੱਟ ਪਾਣੀ ਹੈਗਾ ਜੀ
ਕਮ ਸੇ ਕਮ ਪੰਜਾਹ ਪੰਜਾਹ ਫੁੱਟ ਪਾਣੀ ਹੋ ਗਿਆ ਹੋਣਾ।
ਅੱਛਾ
ਇੱਥੇ।
ਹਜੇ ਵੀ ਉੱਥੇ ਤੀਹ ਤੀਹ ਫੁੱਟ ਪਾਣੀ ਹੈ ਜਿੱਥੇ ਕਿਸ਼ਤੀ ਵੱਜੀ ਦੀ ਹੈ।
ਹਾਂ।
ਕਿਸ਼ਤੀ ਸਾਡੀ ਹੈ ਨਾਲ ਹੀ ਆ ਵੱਜੀ ਦੀ।
ਅੱਛਾ ਇਹ ਸਾਰੀ ਰਾਵੀ ਦਰਿਆ ਦੀ ਮਾਰ ਸੀਗੀ ਬਈ
ਤੇ ਹਾਂਜੀ ਹਾਂਜੀ, ਰਾਵੀ ਦਾ ਪਾਣੀ ਆਇਆ ਸੀ ਸਾਰਾ।
ਅੱਛਾ
ਹਾਂ, ਇਹ 25 ਤਰੀਕ ਨੂੰ ਪਾਣੀ ਆਇਆ ਸੀ।
ਹਾਂ।
ਪਹਿਲਾਂ ਤਾਂ ਥੋੜ੍ਹਾ ਪਾਣੀ ਅਸੀਂ ਸੋਚਿਆ ਕਿ ਪਾਣੀ ਪਹਿਲੇ ਵਾਂਗੂ ਆਉਣਾ ਵਾ, ਜਿੰਨਾ ਪਾਣੀ ਪਹਿਲੇ ਆਇਆ ਸੀ, ਤੇ ਉਹ ਰਾਤੋਂ ਰਾਤ ਹੀ ਪਾਣੀ ਵੱਧ ਗਿਆ ਤੇ ਪਤਾ ਨਹੀਂ ਲੱਗਿਆ ਫਿਰ।
ਹੂੰ। ਅੱਛਾ
ਤੇ ਸਾਰੇ ਡੇਰੇ ਡੂੜੇ ਵਾਲੇ ਫਸੇ ਦੇ ਸੀ ਤੇ ਉਹ ਉਹਨਾਂ ਨੂੰ ਕੱਢਿਆ ਕਿਸ਼ਤੀ ਲੈ ਕੇ ਫਿਰ ਸਵੇਰੇ।
ਅੱਛਾ ਹੂੰ।
ਹਾਂਜੀ।
ਅੱਛਾ ਮੈਂ ਦੇਖ ਰਿਹਾ ਭਾਜੀ ਇੱਥੇ ਤਾਂ ਲੋਕਾਂ ਦੀਆਂ ਮੋਟਰਾਂ ਹੋਣਗੀਆਂ ਬੰਬੀਆਂ ਟਿਊਬਵੈੱਲ ਸਭ ਦੱਬੇ ਗਏ ਆ।
ਹਾਂਜੀ, ਮੋਟਰਾਂ ਮਾਟਰਾਂ ਹੈ ਸੀ ਇੱਥੇ, ਘਰ ਵੀ ਹੈ ਸੀ ਇੱਕ ਬੰਦੇ ਦਾ ਤੇ ਉਹ ਵੀ ਦੱਬਿਆ ਗਿਆ। ਤੇ ਆਹ ਸਾਹਮਣੇ ਇੱਕ ਘਰ ਆ ਤੇ ਉਹ ਵੀ ਢੱਠ ਗਿਆ ਤੇ ਇੱਕ ਇਹ ਸਾਹਮਣੇ ਲੱਗ ਕੋਠਾ ਆ ਤੇ ਇਹ ਦੋ ਤਿੰਨ ਮੋਟਰਾਂ ਇੱਥੇ ਸੀ ਤੇ ਸਾਰੇ ਮੋਟਰਾਂ ਮਾਟਰਾਂ ਦੱਬੀਆਂ ਗਈਆਂ।
ਅੱਛਾ ਆਹ ਜਿਹੜਾ ਸਾਹਮਣੇ ਹੈ
ਇੱਕ ਇਹ ਮੋਟਰ ਵੀ ਦੱਬੀ ਆ ਤੇ ਚਲੋ ਹੈ ਤੇ ਇੱਥੇ ਇੱਕ ਇਹ ਕਮਰਾ ਹੈ।
ਅੱਛਾ ਆ ਸਾਹਮਣੇ ਵੀ ਆਪਾਂ ਇੱਕ ਦੇਖ ਰਹੇ ਹਾਂ ਤੁਸੀਂ ਦੇਖੋ ਤਸਵੀਰ ਦੇ ਵਿੱਚ ਵੀ ਤੁਹਾਨੂੰ ਅ, ਦਿਖਾਈ ਮੈਂ ਉੱਤੇ ਓਵਰਲੇ ਕਰੂੰਗਾ ਤਸਵੀਰ।
ਹਾਂਜੀ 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 ਹਾਂਜੀ।
ਉਹ ਸਾਹਮਣੇ ਤਸਵੀਰ ਜਿਹੜੀ ਹੈ ਉਹ ਵੀ ਅ, ਇੱਕ ਮੋਟਰ ਹੈ ਕਿਸੇ ਦੀ ਖੇਤ ਉਹ ਵੀ ਪੂਰੀ ਤਰ੍ਹਾਂ ਡੁੱਬ ਚੁੱਕਿਆ। ਭਾਜੀ ਕਿੰਨੇ ਏਕੜ ਫਸਲ ਹੋਊਗੀ ਇਸ ਬ- ਕਿੰਨੇ ਕੁ ਪਿੰਡਾਂ ਦੀ ਜ਼ਮੀਨ ਹੈ?
ਇੱਥੇ ਕੀ ਸੌ ਏਕੜ ਹੋ ਸਕਦੀ ਹੈ ਜ਼ਮੀਨ ਹੈ ਥੱਲੇ ਥੱਲੇ ਸਾਰੇ ਰੇਤਾ ਹੀ ਰੇਤਾ ਪੈ ਗਈ ਹੈ।
ਅੱਛਾ ਔਰ ਇਹਨੂੰ ਹੁਣ ਕੱਢਣ ਦਾ ਕੋਈ ਬੰਦੋਬਸਤ ਹੋ ਰਿਹਾ ਕਿਵੇਂ ਤੁਸੀਂ ਨਜਿੱਠ ਰਹੇ ਹੋ ਕਿਉਂਕਿ ਇਹ ਤਾਂ ਹੁਣ ਕਈਆਂ ਨੇ ਠੇਕੇ ਤੇ ਪੈਲੀ ਲਈ ਹੋਊਗੀ
ਹਾਂਜੀ ਹਾਂਜੀ। ਹਾਂਜੀ ਕਈਆਂ ਨੇ ਠੇਕੇ ਲਈ ਆ ਤੇ ਉਹ ਡੀਜ਼ਲ ਦੀ ਮੰਗ ਕੀਤੀ ਹੋਈ ਆ ਤੇ ਦੇਖੋ ਜੇ ਅੱਗੇ ਡੀਜ਼ਲ ਮਿਲਦੇ ਆ ਤੇ ਫਿਰ ਪਾਣੀ ਪੈਲੀ ਪੁਲੀ ਦਾ ਪੱਧਰਾ ਕਰਾਂਗੇ।
ਹੂੰ। ਅੱਛਾ
ਹਾਂ ਜੇ ਹੋ ਗਈ ਤਾਂ ਠੀਕ ਹੈ ਪੰਜ ਛੇ ਛੇ ਫੁੱਟ ਰੇਤਾ ਪਿਆ ਤੇ ਸ਼ਾਇਦ ਹੋ ਨਹੀਂ ਸਕਦੀ ਪੱਧਰੀ।
ਹੂੰ ਔਰ ਇਹ ਰੇਤਾ ਭਾਜੀ ਅ, ਇਹ ਇਹ ਰੇਤਾ ਸਰਕਾਰ ਕਹਿੰਦੀ ਕੱਢ ਲਓ ਤੇ ਵੇਚ ਲਓ ਇਹ ਵਿਕਣ ਵਾਲੀ ਰੇਤਾ ਕਿਹੜੀ ਰੇਤਾ ਹੈ
ਰੇਤ ਇਹ ਵਿਕਣ ਵਾਲੀ ਨਹੀਂ ਨਹੀਂ ਰੇਤ ਵਿਕਣ ਵਾਲੀ ਨਹੀਂ ਹੈ ਕੱਸੂ ਹੀ ਹੈ ਮਿੱਟੀ ਮਿਲਾਵਟ ਹੁੰਦੀ ਹੈ ਇਹ 'ਚ ਕਲਰ ਵਾਲੀ ਰੇਤ ਹੈ ਇਹ।
ਅੱਛਾ ਅੱਛਾ
ਇਹ ਰੇਤਾ ਲੱਗਣਾ ਵੀ ਨਹੀਂ ਹੈ ਕਿਸੇ ਨਹੀਂ ਨਹੀਂ ਕਿਹਦੇ ਕੰਮ ਦੇ ਨਹੀਂ।
ਇਹ ਕਿਸੇ ਕੰਮ ਦੀ ਰੇਤਾ ਨਹੀਂ ਹੈ ਹੂੰ, ਇਹ ਤਾਂ ਫਿਰ ਇਹਦੇ ਤੋਂ ਕੋਈ ਤੁਹਾਡੇ ਕੋਲ ਰਾਹ ਹੋਰ ਹੈ ਹੀ ਨਹੀਂ ਕਿੰਨੀ ਫਸਲ ਹੈ ਤੁਹਾਡੀ ਜਿਹੜੀ ਆਪਣੀ ਡੁੱਬ ਗਈ ਸਾਰੀ ਜ਼ਮੀਨ ਖਤਮ ਹੋ ਗਈ?
ਸਾਡੀ ਅੱਠ ਕਿੱਲੇ ਝੋਨਾ ਸੀ ਤੇ ਕਿੱਲਾ ਕਮਾਦ ਹੀ ਕੋ ਉੱਪਰ ਪੈਲੀ ਉਹ ਥੋੜ੍ਹਾ ਜਿਹਾ ਬਚਾਇਆ ਕਿੱਲਾ ਦੋ ਤਿੰਨ ਕਿੱਲੇ ਕਮਾਦ ਬਚਾਇਆ।
ਹੂੰ। ਅੱਛਾ ਅੱਛਾ ਉਹ ਸਾਰੀ ਬਰਬਾਦ ਹੋ ਗਈ।
ਹਾਂਜੀ ਬਾਕੀ ਬਾਕੀ ਖਤਮ ਆ, ਹਾਂ।
ਹੂੰ। ਤੁਹਾਡੀ ਕਿੰਨੀ ਭਾਜੀ ਫਸਲ ਹੈ
ਭਾਈ 12 ਕਿੱਲੇ ਝੋਨਾ ਹੀ ਸਾਰਾ ਦੱਬਿਆ ਗਿਆ ਪਾਣੀ ਵਿੱਚ।
ਕੋਈ ਇੱਕ ਡਾਲ ਨਹੀਂ ਕਿਤੇ ਵੀ ਬਚੀ ਪਈ ਉਹ ਹੁਣ ਉੱਤੇ ਤਾਂ ਪਹਿਲਾਂ ਹੀ ਤੁਸੀਂ ਬਹੁਤ ਖਰਚਾ ਕਰ ਲਿਆ ਹੋਊਗਾ ਝੋਨੇ ਦੇ ਉੱਤੇ
ਨਹੀਂ ਨਹੀਂ। ਘੱਟੋ ਘੱਟ ਖਰਚਾ ਭਾਜੀ ਕਿੱਲੇ ਦਾ ਫਸਲ ਵੀ ਪੱਕਣ ਤੇ ਆ ਗਈ ਥੋੜ੍ਹੀ ਥੋੜ੍ਹੇ ਦਿਨਾਂ ਦਾ ਵਢਾਉਣ ਵਾਲੀ ਫਸਲ ਹੀ ਬਸ।
ਪੱਕੀਆਂ ਫਸਲਾਂ।
ਅੱਛਾ
ਹਾਂਜੀ ਸ਼ੁਰੂ ਤੋਂ ਲੈ ਕੇ ਮਤਲਬ ਕਿ ਐਂਡ ਦਾ ਖਰਚਾ ਸਾਰਾ ਕਰ ਬੈਠੇ ਦੀ ਫਸਲ ਉੱਪਰ।
ਅੱਛਾ ਤੇ ਉਹ ਉਹ ਤਾਂ ਹੁਣ ਸਾਰੀ ਬਰਬਾਦ ਹੈ ਅਗਲਾ ਕੀ ਸੋਚ ਰਹੇ ਹੋ ਤੁਸੀਂ ਕਿਵੇਂ ਜ਼ਮੀਨਾਂ ਲੱਭਣੀਆਂ ਇੱਥੋਂ ਤਾਂ ਮੈਨੂੰ ਲੱਗਦਾ ਆਪਣੀ ਜ਼ਮੀਨ ਲੱਭ ਹੀ ਨਹੀਂ ਰਹੀ ਹੋਣੀ ਕਿੱਥੇ ਹੈ?
ਹਾਂਜੀ। ਜ਼ਮੀਨਾਂ ਦੇ ਜ਼ਮੀਨ ਦਾ ਭਾਈ ਪਤਾ ਨਹੀਂ ਲੱਗਣ ਡਿਆ ਕਿੱਥੇ ਆਪਣਾ ਬੰਨ ਵੱਟਾ ਕਿੱਥੇ ਨਹੀਂ ਹੈਗਾ।
ਹੂੰ।
ਹਾਂਜੀ।
ਮਦਦ ਕਿਸੇ ਪ੍ਰਕਾਰ ਦੀ ਆਉਂਦੀ ਤੁਹਾਡੇ ਤੱਕ
ਹਾਂ ਗਲੋਬਲ ਸਿੱਖ ਵਾਲੇ ਆਏ ਸੀ ਉਹਨਾਂ ਨੇ ਮਤਲਬ ਕਿ ਮਾੜੀ ਮੋਟੀ ਸਾਡੀ ਮਦਦ ਕੀਤੀ ਹੈ ਬਹੁਤ ਵਧੀਆ ਇਨਸਾਨ ਸੀ ਉਹ।
ਹਾਂ ਹਾਂ।
ਦੁਬਈ ਵਾਲੇ ਦੁਬਈ ਟਰਾਂਸਪੋਰਟ ਵੀ ਆਇਆ ਸੀ ਐਮ ਐਲ ਏ ਵੀ ਆਏ ਇੱਥੇ।
ਅੱਛਾ
ਐਮ ਐਲ ਏ ਵੀ ਰਾਸ਼ਨ ਰੂਸ਼ਨ ਪਿੰਡ ਵਿੱਚ ਦੇ ਕੇ ਗਏ ਥੋੜ੍ਹੇ ਪਰਿਵਾਰ ਨੂੰ ਪੈਸੇ ਵੀ ਦੇ ਕੇ ਗਏ।
ਅੱਛਾ
ਹਾਂਜੀ ਚਾਰ ਪਰਿਵਾਰਾਂ ਨੂੰ ਪੈਸੇ ਦਿੱਤੇ ਉਹਨਾਂ ਨੇ।
ਅੱਛਾ ਅੱਛਾ ਕੋਈ ਜਾਨੀ ਨੁਕਸਾਨ ਤੇ ਨਹੀਂ ਉਦੋਂ ਹੋਇਆ ਸੀਗਾ ਬੱਚੇ ਕੋਈ
ਨਹੀਂ ਜਾਨੀ ਨੁਕਸਾਨ ਨਹੀਂ ਹੋਇਆ ਮਾਲੀ ਨੁਕਸਾਨ ਹੀ ਹੋਇਆ ਬਸ। ਹਾਂਜੀ।
ਹੂੰ ਘਰਾਂ ਦੇ ਘਰ ਰੁੜ ਗਏ
ਹਾਂਜੀ ਇਹ ਤੁਹਾਡੇ ਸਾਹਮਣੇ ਇੱਥੇ ਦੋ ਘਰ ਸੀ ਉਹ ਵੀ ਰੁੜ ਗਿਆ ਉਹਦਾ ਮੋਟਰਾਂ ਸੀ ਉਹ ਹੈ ਉਹ ਮਤਲਬ ਖਤਮ ਹੋ ਗਈਆਂ ਲੱਭੀਆਂ ਨਹੀਂ ਲੱਗਦੀਆਂ ਮਤਲਬ ਘਰ ਜਿਹੜੇ ਕੋਠੇ ਪਾਏ ਮੋਟਰਾਂ ਵਾਲੇ ਉਹ ਨਹੀਂ ਲੱਭੇ ਇੱਥੇ।
ਹੂੰ। ਹੂੰ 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 ਆ ਮੈਂ ਤੇ ਇੱਕ ਵਾਰ ਤਸਵੀਰ ਤੁਹਾਨੂੰ ਕੈਮਰਾਮੈਨ ਨੂੰ ਕਹੂੰਗਾ ਬਾਈ ਆ ਜਾਓ ਤੁਸੀਂ ਵੀ ਨਾਲ। ਆ ਤੁਸੀਂ ਜਿੱਥੋਂ ਤੱਕ ਵੀ ਤੁਹਾਡੀ ਨਿਗਾਹ ਅੱਗੇ ਜਾਂਦੀ ਹੋਊਗੀ ਉਹ ਸਾਰੇ ਦੇ ਸਾਰੇ ਰੇਤਾਂ ਦੇ ਟਿੱਬੇ ਬਣ ਗਏ ਆ ਔਰ ਇਹੀ ਤਸਵੀਰਾਂ ਰਾਜਸਥਾਨ ਤੋਂ ਅਸੀਂ ਦੇਖਦੇ ਆ। ਰਾਜਸਥਾਨ ਦੇ ਵਿੱਚ ਇਦਾਂ ਦੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ ਪਰ ਇਹ ਪੰਜਾਬ ਦੇ ਕਿਸਾਨਾਂ ਦੀ ਉਹ ਉਪਜਾਊ ਜ਼ਮੀਨ ਹੈ ਜਿੱਥੇ ਲੱਖਾਂ ਰੁਪਏ ਲਗਾ ਕੇ ਕਿਸਾਨਾਂ ਦੇ ਵੱਲੋਂ ਫਸਲਾਂ ਜਿਹੜੀਆਂ ਉਹ ਬੀਜੀਆਂ ਗਈਆਂ ਸੀ ਔਰ ਝੋਨੇ ਦੀ ਫਸਲ ਤਕਰੀਬਨ ਉਹ ਤਿਆਰੀ ਦੇ ਉੱਤੇ ਸੀਗੀ, ਸਾਰੇ ਦਾ ਸਾਰਾ ਖਰਚਾ ਝੋਨੇ ਦੀ ਫਸਲ ਦੇ ਉੱਤੇ ਕਰ ਦਿੱਤਾ ਗਿਆ ਸੀਗਾ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਹੈ ਉਹ ਇਹ ਇਹ ਮਾਰ ਜਿਹੜੀ ਹੈ ਇਹ ਪਈ ਔਰ ਪਾਣੀ ਦੀ ਮਾਰ ਨੇ ਸਾਰਾ ਕੁਝ ਕਿਸਾਨਾਂ ਦਾ ਤਬਾਹ ਕਰਕੇ ਰੱਖ ਦਿੱਤਾ। ਆ ਸਾਹਮਣੇ ਵੀ ਤੁਸੀਂ ਇੱਕ ਕਿਸੇ ਜ਼ਿਮੀਂਦਾਰ ਭਰਾ ਦਾ, ਕਿਸਾਨ ਭਰਾ ਦਾ ਮੋਟਰ ਵਾਲਾ ਕੋਠਾ ਦੇਖ ਰਹੇ ਹੋ, ਇਹ ਪੂਰੀ ਤਰ੍ਹਾਂ ਹੁਣ ਰੁੜ ਚੁੱਕਿਆ, ਖਤਮ ਹੋ ਚੁੱਕਿਆ। ਔਰ ਇਹਦੇ ਵਿੱਚ ਘਰ ਵੀ ਸੀਗੇ, ਡੇਰੇ ਜਿਨ੍ਹਾਂ ਨੂੰ ਆਪਾਂ ਕਹਿ ਲੈਂਦੇ ਆ, ਮਾਲ ਵਿੱਚ ਢਾਣੀਆਂ ਕਹਿ ਲੈਂਦੇ, ਉਹ ਢਾਣੀਆਂ ਢੂਣੀਆਂ ਡੇਰੇ ਸਭ ਤਬਾਹ ਹੋ ਗਏ, ਸਭ ਪੂਰੇ ਦੇ ਪੂਰੇ ਰੁੜ ਚੁੱਕੇ ਹੈ। ਔਰ ਕਿਸਾਨਾਂ ਦਾ ਦਰਦ ਇਹ ਹੈ, ਕਿਸਾਨਾਂ ਦੇ ਉੱਤੇ ਆਲਮ ਇਹ ਹੈ, ਕਹਿੰਦੇ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਸਾਡਾ ਖੇਤ ਕਿਹੜਾ ਹੈ, ਸਾਡੇ ਖੇਤ ਦੀ ਵੱਟ ਬੰਨਾ ਕਿਹੜਾ ਹੈ, ਉਹਦੀ ਹੱਦਬੰਦੀ ਕੀ ਹੈ। ਤਾਂ ਇਹ ਇਹ ਬਹੁਤ ਵੱਡੀਆਂ ਚੁਣੌਤੀਆਂ ਇਹਨਾਂ ਕਿਸਾਨ ਵੀਰਾਂ ਦੇ ਲਈ ਹੈਗੀਆਂ ਨੇ। ਇਹ ਦੋ ਵੀਰ, ਇੱਕ ਤੀਜਾ ਵੀਰ ਟਰੈਕਟਰ ਦੇ ਉੱਤੇ ਨਰੋਲ ਸੇਵਾ ਕਰ ਰਿਹਾ, ਕੋਈ ਕਿਸੇ ਕੋਲੋਂ ਪੈਸਾ ਨਹੀਂ ਇਹਨਾਂ ਦੇ ਵੱਲੋਂ ਲਿਆ, ਕੋਸ਼ਿਸ਼ ਕਰ ਰਿਹਾ ਕੋਈ ਰਾਹ ਬੰਨਾ ਇਹਨਾਂ ਅ, ਜ਼ਮੀਨਾਂ ਨੂੰ ਆਉਣ ਵਾਲਾ ਕੱਢੋ। ਅੱਛਾ ਭਾਜੀ, ਜਦੋਂ ਹੁਣ ਇੰਨਾ ਵੱਡਾ ਝੋਨੇ ਦਾ ਨੁਕਸਾਨ ਤਾਂ ਹੋ ਗਿਆ, ਬੰਦਾ ਇੱਥੇ ਆ ਕੇ ਅੱਗੇ ਕਣਕ ਦੀਆਂ ਤਿਆਰੀਆਂ ਵੀ ਸ਼ੁਰੂ ਕਰ ਦਿੰਦਾ।
ਭਾਈ ਕਣਕ ਤੇ ਆਪਾਂ ਤਾਂ ਬੀਜਾਂਗੇ ਜੇ ਆਪਾਂ ਮਤਲਬ ਕਿ ਜੇ ਆਪਾਂ ਰੇਤਾ ਕੱਢਾਂਗੇ ਵੀ ਸੀ ਨਾ ਆਪਣੇ ਮਤਲਬ ਕਿ ਖੇਤ ਵਿੱਚੋਂ, ਤਾਂ ਵੀ ਇੱਕ ਏਕੜ ਦਾ ਭਾਈ 70 ਤੋਂ 80 ਹਜ਼ਾਰ ਤੱਕ ਤਕਰੀਬਨ ਖਰਚਾ ਆ ਜਾਏਗਾ।
ਹਾਂ। ਹਾਂ
ਜੇ ਆਪਾਂ ਰੇਤਾ ਕੱਢਾਂਗੇ ਕਣਕ ਆਪਾਂ ਬੀਜਣ ਦਾ ਤੇ ਹੱਲ ਹੈ ਹੀ ਨਹੀਂ ਹਜੇ ਆਪਣੇ ਕੋਲ ਮਤਲਬ।
ਹਾਂ ਹਾਂ ਹਾਂ
ਕਣਕ ਤੇ ਬੀਜ ਹੀ ਨਹੀਂ ਸਕਦੇ ਇੱਕ ਵਾਰੀ ਆਪਾਂ ਨਹੀਂ ਬੀਜ ਸਕਦੇ।
ਕਣਕ ਇਸ ਵਾਰ ਨਹੀਂ ਬੀਜੀ ਜਾਊਗੀ ਤੇ ਉਸ
ਕਣਕ ਤਾਂ ਬੀਜੀ ਜਾਏਗੀ ਜੇ ਆਪਾਂ 60 70 ਹਜ਼ਾਰ ਰੁਪਈਆ ਆਪਾਂ ਇੱਕ ਇੱਕ ਏਕੜ ਤੇ ਲਾਵਾਂਗੇ, ਆਪਣੀ ਜ਼ਮੀਨ ਮਤਲਬ ਕਿ ਥੱਲੋਂ ਕੱਢਾਂਗੇ ਰੇਤਾ ਚੁੱਕ ਕੇ, ਫੇਰ ਆਪਣੀ ਕਣਕ ਬੀਜ ਸਕਦੇ, ਇੱਦਾਂ ਤੇ ਕਣਕ ਨਹੀਂ ਬੀਜੀ ਜਾਣੀ ਇੱਥੇ।
ਹਾਂ। ਇਹ ਤਾਂ ਉਦਾਂ ਤਾਂ ਫਿਰ ਤੁਹਾਡਾ ਭਾਈ ਫਿਰ ਇਹ ਤਾਂ ਪੂਰਾ ਸਾਲ ਹੀ ਖਤਮ ਹੋ ਗਿਆ, ਸਰਕਲ ਕਿੱਦਾਂ ਚੱਲੂਗਾ ਅੱਗੇ?
ਹਾਂਜੀ ਹਾਂਜੀ। ਸਰਕਲ ਰੱਬ ਦੇ ਆਸਰੇ ਹੀ ਆ ਹੁਣ।
ਹਾਂ
ਅੱਗੇ ਉਹਦੀ ਮਿਹਰ ਜਿੱਦਾਂ ਉਹ ਲੈ ਜਾਏਗਾ।
ਹਾਂ ਤੁਹਾਡੇ ਕੀ ਜ਼ਿਹਨ ਚ ਆਇਆ ਕਿ ਤੁਸੀਂ ਸਿਖਰ ਦੁਪਹਿਰੇ ਇੱਥੇ ਕੰਮ ਕਰ ਰਹੇ ਹੋ, ਸੇਵਾ ਕਰ ਰਹੇ ਹੋ ਦੋਨੇ ਜਣੇ ਤਿੰਨ ਜਣੇ?
ਭਾਜੀ ਆਪਾਂ ਮਤਲਬ ਕਿ ਜਿੱਦਾਂ ਆਪਾਂ ਇੱਧਰ ਗੁਰਦਾਸਪੁਰ ਜਾਣਾ ਹੋਏ, ਬ੍ਰਹਮਪੁਰ, ਮਰਾੜਾ, ਇੱਥੋਂ ਸਾਰਾ ਭਾਜੀ ਸਾਨੂੰ ਮਰਾੜਾ 2 ਕਿਲੋਮੀਟਰ ਪੈਂਦਾ।
ਹਾਂ। ਹਾਂ।
ਜੇ ਆਪਾਂ ਮਰਾੜੇ ਜਾਣਾ ਹੋਏ ਇੱਥੋਂ ਕਿਸ਼ਤੀ ਤੇ ਲੰਘ ਜੀਦਾ, ਕੋਈ ਰਸਤਾ ਨਹੀਂ ਹੈਗਾ, ਰਸਤਾ ਬਣਾਉਣ ਡਿਆ।
ਹਾਂ।
ਜੇ ਸਾਨੂੰ ਉੱਪਰੋਂ ਦੀ ਮਰਾੜੇ ਜਾਣੇ ਪਏ ਭਾਜੀ ਘੱਟੋ ਘੱਟ ਵੀ ਸਾਨੂੰ 25 ਤੋਂ 26 ਕਿਲੋਮੀਟਰ ਜਾਣੇ ਪੈਂਦਾ, ਜਿੱਥੇ ਸਾਨੂੰ 2 ਕਿਲੋਮੀਟਰ ਦਾ ਪੈਂਦਾ।
ਅੱਛਾ
ਸਾਨੂੰ 26 27 ਕਿਲੋਮੀਟਰ ਪੈਂਡਾ ਕੱਢ ਕੇ ਆਉਣੇ ਪੈਂਦਾ ਭਾਜੀ।
ਅੱਛਾ, ਹੁਣ ਤੁਸੀਂ ਉਹੀ ਸੇਵਾ ਕਰ ਰਹੇ ਹੋ ਵੀ ਇੱਕ ਰਾਹ ਦਰਿਆ ਤੱਕ ਕਰ ਲਈਏ ਪਹਿਲਾਂ।
ਰਾਹ ਤੱਕ ਦਰਿਆ ਤੱਕ ਪਹੁੰਚੇ, ਸਾਨੂੰ ਮਤਲਬ ਕਿ ਆਉਣ ਜਾਣ ਦੀ ਥੋੜ੍ਹੀ ਸੌਖ ਹੋ ਜੇ।
ਹਾਂ ਹਾਂ
ਜਿੱਥੇ ਆਪਾਂ 2 ਕਿਲੋਮੀਟਰ ਪੈਂਡਾ ਕੱਢ ਸਕਦੇ ਹਾਂ, 2 ਕਿਲੋਮੀਟਰ ਹੀ ਕੱਢੀਏ, 26 27 ਕਿਲੋਮੀਟਰ ਬੰਦ ਹੋ ਜਾ ਸਾਡਾ ਪੈਂਡਾ ਆਉਣ ਜਾਣ ਦਾ।
ਹਾਂ ਹਾਂ। ਅੱਛਾ ਵੀਰੇ, ਪਹਿਲਾਂ ਵੀ ਕਦੇ ਇਦਾਂ ਦੇ ਹਾਲਾਤ ਹੋਏ ਇਸ ਏਰੀਆ ਦੇ ਵਿੱਚ?
ਭਾਈ ਜਿੰਨਾਂ ਦੇ ਆਪਾਂ ਹੋਸ਼ ਲਈ ਉੜਦੇ ਤਾਂ ਇੱਦਾਂ ਹਾਲਾਤ ਕਦੇ ਨਹੀਂ ਹੋਏ।
ਇਹ ਪਹਿਲੀ ਵਾਰੀ ਹੋਇਆ।
ਹਾਂਜੀ, ਪਹਿਲੀ ਵਾਰੀ ਵੇਖਿਆ ਇਹੋ ਜਿਹੇ ਹਾਲਾਤ।
ਪਹਿਲਾਂ ਤਾਂ ਪਾਣੀ ਦੇਖ ਕੇ ਨਾਰਮਲ ਹੀ ਲੱਗਾ ਹੋਊਗਾ ਵੀ ਚੱਲ ਨਾਰਮਲ ਹੀ ਹੈ।
ਹਰ ਸਾਲ ਭਾਜੀ ਪਾਣੀ ਆਉਂਦਾ, ਨੋਰਮਲ ਜਿਹਾ ਪਾਣੀ ਆਉਂਦਾ, ਵੱਧ ਤੋਂ ਵੱਧ ਇੱਕ ਦਿਨ ਰੇਕ ਉਤਰ ਜਾਂਦਾ ਪਾਣੀ, ਮਤਲਬ ਇੱਦਾਂ ਕੋਈ ਕੋਈ ਫਸਲ ਦਾ ਨੁਕਸਾਨ ਨਹੀਂ ਹੁੰਦਾ ਰਿਹਾ, ਕੋਈ ਉਹ ਦਾ ਨੁਕਸਾਨ ਨਹੀਂ ਹੁੰਦਾ ਰਿਹਾ।
ਹਾਂ ਹਾਂ।
ਇਹ ਪਹਿਲੀ ਵਾਰੀ ਹੋਇਆ ਭਾਜੀ ਇੱਦਾਂ।
ਔਰ ਇਹ ਮਾਰ ਰਾਵੀ ਦਰਿਆ ਦੀ ਹੈ, ਔਰ ਜਦੋਂ ਫਲੱਡ ਗੇਟ ਟੁੱਟਿਆ ਉਸ ਤੋਂ ਬਾਅਦ ਇਹ ਸਾਰਾ ਕੁਝ ਹੋਇਆ ਸੀਗਾ।
ਹਾਂਜੀ, ਉਸ ਤੋਂ ਬਾਅਦ ਹੀ ਹੋਇਆ ਜੀ।
ਤਾਂ ਭਵਿੱਖ ਨੂੰ ਲੈ ਕੇ ਵੀ ਤਾਂ ਚਿੰਤਾ ਕਿਸਾਨ ਦੀ, ਤਾਂ ਸਾਰਾ ਕੁਝ ਹੀ ਖੇਤਾਂ ਦੇ ਉੱਤੇ ਟਿਕਿਆ ਹੋਇਆ
ਜ਼ਿਮੀਂਦਾਰ ਭਾਜੀ ਅਸੀਂ ਕਿਸਾਨ ਦੇ
ਹਾਂਜੀ ਹਾਂਜੀ ਜ਼ਿਮੀਂਦਾਰ।
ਹੈ।
ਜ਼ਿਮੀਂਦਾਰ ਤੇ ਫਸਲ ਦੇ ਸਿਰ ਤੇ ਹੀ ਹੈ, ਜੇ ਫਸਲ ਹੋਏਗੀ ਤੇ ਜ਼ਿਮੀਂਦਾਰ ਬੜਕਾ ਮਾਰਦਾ, ਨਹੀਂ ਤੇ ਫਿਰ ਤੁਹਾਨੂੰ ਪਤਾ ਹੀ ਅੱਗੇ।
ਹਾਂ ਹਾਂ ਹਾਂ
ਜੇ ਫਸਲ ਹੋਏਗੀ ਤੇ ਆਪਾਂ ਖੁਸ਼ ਹਾਂ, ਨਹੀਂ ਫਸਲ ਤੇ।
ਹਾਂ ਹਾਂ ਹਾਂ। ਤਾਂ ਬਿਲਕੁਲ ਬਿਲਕੁਲ ਆਪਣਾ ਨੰਬਰ ਵੀ ਬਾਈ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਕਰ ਦਿਓ, ਜੋ ਕਿ ਵੀਰ ਭੈਣ ਭਰਾ ਤੁਹਾਡੇ ਤੱਕ ਪਹੁੰਚ ਕਰਨਾ ਚਾਹੁੰਦਾ ਤਾਂ ਉਹ ਵੀ ਸ਼ੇਅਰ ਕਰ ਦਿਓ ਕੋਈ ਨੰਬਰ ਕੰਟੈਕਟ।
ਹੂੰ।
ਅਠੱਤਰ ਇੱਕ ਚਾਲੀ ਦਸ ਸੱਤ ਸੌ ਬਵੰਜਾ ਇਹ ਨੰਬਰ ਮੇਰਾ।
ਹਾਂ ਠੀਕ ਹੈ ਇਹ ਬਾਈ ਦਾ ਨੰਬਰ ਹੈ ਬਾਈ ਦਾ ਨਾਂ ਕੀ ਹੈ ਹਰਦੀਪ ਸਿੰਘ ਬਾਈ ਦਾ ਅਹ, ਨਾਮ ਹੈ ਔਰ ਇਹ ਨੰਬਰ ਵੀ ਬਾਈ ਦਾ ਤੁਹਾਡੇ ਨਾਲ ਸਾਂਝਾ ਕਰ ਦਿੱਤਾ।
ਹਾਂਜੀ। ਹਰਦੀਪ ਸਿੰਘ।
ਤਸਵੀਰ ਬੇਹੱਦ, ਇਹ ਤਸਵੀਰ ਮੈਂ ਕਹਿ ਸਕਦਾ ਗੰਭੀਰ ਤਸਵੀਰ ਹੈ ਪੰਜਾਬ ਦੇ ਲਈ, ਜਿੱਥੇ ਅੱਜ ਹਜ਼ਾਰਾਂ ਏਕੜ ਫਸਲ ਦੇ ਨਾਲ ਨਾਲ ਜ਼ਮੀਨਾਂ ਵੀ ਪੂਰੀ ਤਰ੍ਹਾਂ ਦੇ ਨਾਲ ਖਤਮ ਹੋ ਚੁੱਕੀ ਹੈ। ਲੋੜ ਹੈ ਇੱਥੇ ਵੱਧ ਤੋਂ ਵੱਧ ਆ ਕੇ ਇਹਨਾਂ ਲੋਕਾਂ ਦੀ ਬਾਂਹ ਫੜਨ ਦੀ, ਟਰੈਕਟਰ ਲੈ ਕੇ ਆ ਕੇ ਇਹਨਾਂ ਦੇ ਨਾਲ ਹੱਥ ਵਟਾਉਣ ਦੀ, ਤਾਂ ਜੋ ਇਹਨਾਂ ਦੀ ਜ਼ਿੰਦਗੀ ਮੁੜ ਪਟੜੀ ਤੇ ਆ ਸਕੇ। ਬਣੇ ਰਹੋ Punjabi tv ਦੇ ਨਾਲ।